Welcome ਹੋ ਗਿਆ ਜੀ ਤੁਹਾਡੇ ਆਪਣੇ YouTube channel Shonki Doabe Wala ਦੇ ਵਿੱਚ ਜੀ। ਲੋ ਜੀ ਮਿੱਤਰੋ, ਆ ਗਏ ਛੱਤ ਉੱਤੇ। ਦੋਸਤੋ, ਅੱਜ ਥੋੜੀ ਠੰਡ ਜੀ ਹੈਗੀ ਲੱਗਦਾ। ਓਏ ਹੋਏ। ਦੋਸਤੋ, ਕਰਾਉਂਦੇ ਆ ਤੁਹਾਨੂੰ ਸ਼ੌਂਕ। ਦੋਸਤੋ, ਆ ਜਾਲ ਵੀ ਸਾਰਾ ਆਪਾਂ ਕਵਰ ਕਰਨਾ ਕਿਸੇ ਦਿਨ। ਅਜੇ ਵੈਸੇ ਧੁੰਦ ਵਗੈਰਾ ਨਹੀਂ, ਜਦੋਂ ਧੁੰਦਾਂ ਪੈਣਗੀਆਂ ਇਹਨੂੰ ਵੀ ਕਵਰ ਆਪਾਂ ਕਰ ਦੇਣਾ ਸਾਰਾ। ਚਲੋ ਵੀ ਇੱਧਰ ਆ ਜਾਓ। ਜਿਹੜੇ ਦੋਸਤ ਨਵੇਂ ਆ, ਚੈਨਲ ਆਪਣਾ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਸੋ ਦੋਸਤੋ, ਆਹ ਦੇਖੋ ਨਜ਼ਾਰਾ ਕਣਕ ਦਾ, ਤਰੇਲ ਪੂਰੀ ਪੂਰੀ ਪਈ ਹੋਈ ਹੈ। ਦੋਸਤੋ, ਆ ਵੀ ਜੋੜਾ ਆਪਣਾ ਬਹੁਤ ਵਧੀਆ, ਬੱਚੇ ਬਹੁਤ ਵਧੀਆ ਨਿਕਲਦੇ ਇਹਦੇ। ਇਹ ਵੀ ਹੁਣ ਬਰੀਡਿੰਗ ਕਰਨਗੇ ਤੇ ਆਂਡੇ ਦੇਣਗੇ। ਇਹਨਾਂ ਦੀ ਇੱਕ ਝੋਲੀ ਆਪਾਂ ਰੱਖਤੀ ਹੈ ਕਿਸੇ ਥੱਲੇ ਤੇ ਹੁਣ ਦੂਸਰੀ ਝੋਲੀ ਫੇਰ ਇਹਨਾਂ ਦੀ ਕਿਤੇ ਰੱਖ ਦਾਂਗੇ। ਬਹੁਤ ਵਧੀਆ ਬੱਚੇ ਕੱਢਦਾ ਇਹ ਜੋੜਾ। ਚਲੋ ਠੀਕ ਆ ਦੋਸਤੋ, ਅੱਜ ਦੀ ਵੀਡੀਓ ਕਰਦੇ ਆ ਇੱਥੇ ਹੀ ਸਟਾਪ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਆ ਨਵੀਂ ਵੀਡੀਓ ਦੇ ਵਿੱਚ।